ਸਤਿਗੁਰੂ ਪਾਤਸ਼ਾਹ ਅੱਜ ਦੇ ਬਚਨਾਂ ਦੇ ਅੰਦਰ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਕਿਰਪਾ ਕਰਦੇ ਨੇ। ਗੁਰੂ ਪਾਤਸ਼ਾਹ ਜੀ ਦੇ ਹਿੱਸੇ ਦੇ ਵਿੱਚ ਜਦੋਂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਵੱਲੋਂ ਪੰਦਰਾਂ ਸੌ ਬਵੰਜਾ ਈਸਵੀ ਤੋਂ ਲੈ ਕਰਕੇ ਪੰਦਰਾਂ ਸੌ ਚੁਹੱਤਰ ਈਸਵੀ ਤੱਕ ਗੁਰੂ ਨਾਨਕ ਪਾਤਸ਼ਾਹ ਜੀ ਦੀ ਜ਼ਿੰਮੇਵਾਰੀ ਨਿਭਾਈ ਗਈ ਹੈ, ਫਰਜ਼ ਅਦਾ ਕੀਤਾ ਗਿਆ ਹੈ, ਤਾਂ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਥਾਂ ਤੇ ਆਪਣਾ ਜੋ ਉੱਤਰਾਅਧਿਕਾਰੀ ਹੈ ਉਹ ਆਪਣੇ ਸੁਪੁੱਤਰਾਂ ਨੂੰ ਤਿਆਗ ਕੇ ਆਪਣੇ ਜਵਾਈਆਂ ਦੇ ਵਿੱਚੋਂ ਭਾਈ ਜੇਠਾ ਜੀ, ਜਿਨ੍ਹਾਂ ਨੂੰ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਅਸੀਂ ਪੁਕਾਰਦੇ ਹਾਂ, ਉਹਨਾਂ ਨੂੰ ਚੁਣ ਲਿਆ ਹੈ। ਹੁਣ ਗੁਰੂ ਪਿਤਾ ਨੇ ਜਦੋਂ ਆਪਣੇ ਜਵਾਈ ਨੂੰ ਚੁਣਿਆ ਹੈ ਤਾਂ ਇੱਥੇ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਭਾਵੁਕ ਹੋਏ ਨੇ, ਜਜ਼ਬਾਤ ਵਹਿ ਰਹੇ ਨੇ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਵਡਿਆਈ ਕਰਦੇ ਹੋਏ, ਗੁਰੂ ਦੀ ਬਖਸ਼ਿਸ਼ ਨੂੰ ਯਾਦ ਕਰਦੇ ਹੋਏ ਆਪਣੇ ਜ਼ੁਬਾਨ ਤੋਂ, ਆਪਣੀ ਰਸਨਾ ਤੋਂ ਇਹ ਸਤਿਗੁਰਾਂ ਨੇ ਵੈਰਾਗ ਦੇ ਵਿੱਚ ਸ਼ਬਦ ਉਚਾਰਨ ਕੀਤਾ ਹੈ ਕਿ ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ। ਇਹ ਬਾਹਰੀ ਹਾਲਾਤਾਂ ਤੇ ਵੀ ਹੈ ਤੇ ਅੰਦਰ ਦੀ ਦੁਨੀਆ ਤੇ ਵੀ ਹੈ ਕਿ ਜੋ ਮੇਰੇ ਹਾਲਾਤ ਸਨ, ਜੋ ਮੇਰਾ ਸਮਾਂ ਸੀ, ਕਿ ਕੋਈ ਪੁੱਛਦਾ ਨਹੀਂ ਸੀ, ਕੋਈ ਹਾਲ ਚਾਲ ਪੁੱਛਣ ਵਾਲਾ ਨਹੀਂ ਸੀ। ਵੈਸੇ ਵੀ ਦੁਨੀਆ ਦਾ ਇਹ ਦਸਤੂਰ ਹੈ, ਦੁਨੀਆ ਦੀ ਇਹ ਜਿਉਣ ਦੀ ਪਰਿਭਾਸ਼ਾ ਹੈ ਕਿ ਜਦੋਂ ਕੋਈ ਇਨਸਾਨ ਗਰੀਬ ਹੁੰਦਾ ਹੈ, ਕੋਈ ਇਨਸਾਨ ਆਰਥਿਕ ਪੱਖ ਤੋਂ ਕਮਜ਼ੋਰ ਹੁੰਦਾ ਹੈ, ਤਾਂ ਉਹ ਭਾਵੇਂ ਕਿੰਨਾ ਹੀ ਸਿਆਣਾ, ਕਿੰਨਾ ਹੀ ਲਾਇਕ, ਕਿੰਨਾ ਹੀ ਵਧੀਆ ਕਿਉਂ ਨਾ ਹੋਵੇ, ਪਰ ਉਹਦਾ ਮੁੱਲ ਨਹੀਂ ਪੈਂਦਾ। ਸੰਸਾਰ ਉਹਦਾ ਮੁੱਲ ਨਹੀਂ ਪਾਉਂਦਾ, ਸੰਸਾਰ ਉਹਨੂੰ ਉਹ ਕਦਰ, ਉਹਨੂੰ ਉਹ ਇੱਜ਼ਤ, ਮਾਣ, ਵਡਿਆਈ ਨਹੀਂ ਦਿੰਦਾ ਜੋ ਦੇਣੀ ਚਾਹੀਦੀ ਹੈ। ਬਾਬਾ ਕਬੀਰ ਜੀ ਨੇ ਆਪਣੇ ਬਚਨਾਂ ਦੇ ਵਿੱਚ ਬੜਾ ਪਿਆਰਾ ਬਿਆਨ ਕੀਤਾ ਹੈ ਕਹਿੰਦੇ ਜਿਉ ਸਰ ਧਨ ਨਿਰਧਨ ਕੈ ਜਾਏ, ਦੀਆ ਆਦਰ ਲਿਆ ਬੁਲਾਏ। ਕਹਿੰਦੇ ਜਦੋਂ ਕੋਈ ਧਨਵਾਨ ਮਨੁੱਖ, ਪੈਸੇ ਵਾਲਾ ਮਨੁੱਖ ਕਿਸੇ ਗਰੀਬ ਘਰ ਦੇ ਵਿੱਚ ਜਾਂਦਾ ਹੈ ਤਾਂ ਗਰੀਬ ਇਨਸਾਨ ਉਹਨੂੰ ਇੱਜ਼ਤ ਦਿੰਦਾ ਹੈ, ਕਿਉਂਕਿ ਗਰੀਬ ਇਨਸਾਨ ਬਹੁਤ ਸਾਰੀਆਂ ਲੋੜਾਂ ਦਾ ਬੱਝਿਆ ਹੋਇਆ ਹੈ, ਜ਼ਰੂਰਤਾਂ ਦਾ ਬੱਝਿਆ ਹੋਇਆ ਹੈ ਤੇ ਉਹਨੂੰ ਜ਼ਰੂਰਤ ਹੈ ਆਪਣੇ ਘਰ ਪਰਿਵਾਰ ਨੂੰ ਚਲਾਉਣ ਦੇ ਲਈ ਕਈ ਤਰ੍ਹਾਂ ਦੇ ਪਿਆਰ, ਮੁਹੱਬਤ, ਇੱਜ਼ਤਾਂ ਰੱਖਣੀਆਂ। ਪਰ ਕਹਿੰਦੇ ਜਿਵੇਂ ਉਸੇ ਹੀ ਤਰ੍ਹਾਂ ਜੇ ਗਰੀਬ ਇਨਸਾਨ ਕਿਸੇ ਅਮੀਰ ਘਰ ਦੇ ਵਿੱਚ ਜਾਂਦਾ ਹੈ, ਜਿਉ ਨਿਰਧਨ ਸਰ ਧਨ ਕੈ ਜਾਏ, ਤਾਂ ਕਹਿੰਦੇ ਆਗੇ ਬੈਠਾ ਪੀਠ ਫਿਰਾਏ। ਜਦੋਂ ਕੋਈ ਗਰੀਬ ਇਨਸਾਨ ਅਮੀਰ ਘਰ ਦੇ ਵਿੱਚ ਜਾਏ ਤਾਂ ਅਮੀਰ ਬੰਦਾ ਕਈ ਵਾਰ ਪਿੱਠ ਫੇਰ ਲੈਂਦਾ ਹੈ, ਕਿਉਂਕਿ ਉਹਨੂੰ ਉਹਦੇ ਤੱਕ ਕੋਈ ਲੋੜ ਨਹੀਂ ਹੈ, ਉਹਦੇ ਤੱਕ ਉਹਨੂੰ ਕੋਈ ਜ਼ਰੂਰਤ ਨਹੀਂ ਹੈ। ਇਸ ਕਰਕੇ ਉਹਨੂੰ ਕਿਸੇ ਕੰਮ ਦੀ ਵੀ ਉਹਦੇ ਤੱਕ ਜ਼ਰੂਰਤ ਨਹੀਂ ਪੈਣੀ। ਤਾਂ ਕਹਿੰਦੇ ਫਿਰ ਇੱਕ ਗਰੀਬ ਇਨਸਾਨ ਦੀ ਉਤਨੀ ਇੱਜ਼ਤ ਨਹੀਂ ਹੁੰਦੀ ਜਿਤਨੀ ਇੱਜ਼ਤ ਇੱਕ ਗਰੀਬ ਇਨਸਾਨ ਅਮੀਰ ਇਨਸਾਨ ਨੂੰ ਦਿੰਦਾ ਹੈ। ਹੁਣ ਇੱਥੇ ਇਹ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਦੇ ਜੀਵਨ ਦੀ ਪਰਿਭਾਸ਼ਾ ਹੈ। ਇੱਕ ਸਮਾਂ ਸੀ ਜਦੋਂ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਸੱਤ ਸਾਲ ਦੇ ਨੇ, ਮਾਤਾ ਪਿਤਾ ਇਸ ਦੁਨੀਆ ਤੋਂ ਸਦਾ ਦੇ ਲਈ ਚਲੇ ਗਏ ਨੇ ਤੇ ਆਪਣੇ ਨਾਨਕੇ ਪਿੰਡ ਆ ਗਏ ਨੇ। ਬਾਸਰ ਕੇ ਇਹਨਾਂ ਦਾ ਨਾਨਕੇ ਪਿੰਡ ਹੈ ਜਿੱਥੇ ਨਾਨੀ ਜੀ ਰਹਿ ਰਹੇ ਸੀ। ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦੇ ਕੋਲ ਲਿਆਂਦਾ ਤਾਂ ਪਾਤਸ਼ਾਹ ਨੇ ਵੇਖੋ ਕਿੰਨੀ ਵੱਡੀ ਵਡਿਆਈ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀ, ਜਿਸ ਪਾਤਸ਼ਾਹ ਨੂੰ, ਜਿਨ੍ਹਾਂ ਨੂੰ ਸੰਸਾਰ ਦੇ ਕੁੱਲ ਜ਼ਮਾਨੇ ਨੇ, ਸੰਸਾਰ ਨੇ ਇਹ ਕਿਹਾ ਧੰਨ ਨਾਨਕ ਤੇਰੀ ਵੱਡੀ ਕਮਾਈ। ਉਸ ਘਰ ਦੇ ਵਿੱਚ ਭਾਈ ਜੇਠਾ ਜੀ ਆਉਂਦੇ ਨੇ, ਪਰ ਭਾਈ ਜੇਠਾ ਜੀ ਭਾਈ ਜੇਠਾ ਜੀ ਨਾ ਰਹਿ ਕੇ ਗੁਰੂ ਨਾਨਕ ਦਾ ਹੀ ਰੂਪ ਹੋ ਜਾਂਦੇ ਨੇ, ਗੁਰੂ ਨਾਨਕ ਦਾ ਹੀ ਸਰੂਪ ਹੋ ਜਾਂਦੇ ਨੇ। ਇਹ ਬੜੀ ਵੱਡੀ ਬਖਸ਼ਿਸ਼ ਹੈ। ਤੇ ਜਦੋਂ ਇਹ ਬਖਸ਼ਿਸ਼ ਪ੍ਰਾਪਤ ਹੋਈ ਤਾਂ ਪਾਤਸ਼ਾਹ ਭਾਵੁਕ ਹੋਏ ਨੇ ਤੇ ਸ਼ਬਦ ਉਚਾਰਨ ਕੀਤਾ ਹੈ। ਗੁਰਤਾ ਗੱਦੀ ਦਿੱਤੀ ਗਈ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਵੱਲੋਂ। ਤੱਲਾ ਇਹ ਆਪਣੀ ਰਸਨਾ ਤੋਂ ਸ਼ਬਦ ਉਚਾਰਿਆ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਕਿ ਹੇ ਮੇਰੇ ਸਤਿਗੁਰੂ, ਮੇਰੀ ਜੋ ਬਿਧ ਸੀ, ਮੇਰੇ ਜੋ ਹਾਲਾਤ ਸੀ, ਉਹ ਤੂੰ ਸਭ ਜਾਣਦਾ ਏ।
ਮੈਂ ਕਿੱਦਾਂ ਦਾ ਸਾਂ, ਮੇਰਾ ਆਰਥਿਕ ਪੱਖ ਕੀ ਸੀ, ਮੇਰਾ ਅੰਦਰ ਦੀ ਹਾਲਤ ਕੀ ਸੀ, ਤੈਨੂੰ ਸਾਰੀ ਹੀ ਪਤਾ ਏ। ਹਾਲਤ ਐਦਾਂ ਨਹੀਂ ਹੁੰਦੀ ਕਿ ਸਿਰਫ ਇਨਸਾਨ ਬਾਹਰੀ ਰੂਪ ਦੇ ਵਿੱਚ ਆਰਥਿਕ ਪੱਖ ਤੋਂ ਹੀ ਕਮਜ਼ੋਰ ਹੁੰਦਾ ਏ। ਕਈ ਵਾਰ ਤੇ ਆਰਥਿਕ ਪੱਖ ਤੋਂ ਮਜ਼ਬੂਤ ਇਨਸਾਨ ਵੀ ਅੰਦਰੋਂ ਕਮਜ਼ੋਰ ਹੋ ਸਕਦਾ ਏ। ਅੰਦਰੋਂ ਕਮਜ਼ੋਰ, ਅੰਦਰੋਂ ਢਿੱਲਾ, ਅੰਦਰੋਂ ਢਹਿੰਦੀ ਕਲਾ ਵਾਲਾ ਇਨਸਾਨ ਹੋ ਸਕਦਾ ਏ। ਤਾਂ ਪਾਤਸ਼ਾਹ ਕਹਿੰਦੇ ਤੈਨੂੰ ਸਾਰਾ ਹੀ ਪਤਾ ਏ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮਹਰ ਜਾਣੋ ਆਪੇ। ਤੁਸੀਂ ਸਾਰੇ ਹੀ ਜਾਣਦੇ ਹੋ। ਹਮ ਰੁਲਤੇ ਫਿਰਤੇ, ਮੈਂ ਰੁਲਦਾ ਫਿਰ ਰਿਹਾ ਸਾਂ, ਮੇਰੀ ਕਿਸੇ ਨੇ ਬਾਤ ਨਹੀਂ ਪੁੱਛੀ, ਮੇਰਾ ਕਿਸੇ ਨੇ ਹਾਲ ਨਹੀਂ ਪੁੱਛਿਆ। ਤੇ ਆਪ ਸੱਚ ਜਾਣੋ, ਦੁਨੀਆ ਚੜ੍ਹਦੇ ਸੂਰਜ ਨੂੰ ਸਲਾਮਾਂ ਕਰਦੀ ਏ, ਢਹਿੰਦੇ ਨੂੰ ਕੋਈ ਨਹੀਂ ਪੁੱਛਦਾ, ਕੋਈ ਕਿਸੇ ਨੂੰ ਨਹੀਂ ਪੁੱਛਦਾ ਭਾਈ। ਸਭ ਕਿਸੇ ਬਣੇ ਹੋਏ ਕਿਸੇ ਕਾਮਯਾਬ ਇਨਸਾਨ ਨੂੰ ਸਲਾਮਾਂ ਕਰਦੀ ਏ ਆਪਣੀ ਜ਼ਰੂਰਤ ਦਾ ਕਰਕੇ, ਪਰ ਕੋਈ ਆਮ ਇਨਸਾਨ ਨੂੰ, ਕਿਸੇ ਆਮ ਸਧਾਰਨ ਜਿਹੇ ਮਨੁੱਖ ਨੂੰ ਉਨੀ ਇੱਜ਼ਤ, ਮਾਣ, ਸਤਿਕਾਰ ਨਹੀਂ ਦਿੰਦੀ। ਹਾਲਾਂਕਿ ਇਹ ਸੋਚ ਬੜੀ ਘਟੀਆ। ਜਿਹੜੇ ਚੰਗੇ ਦੇਸ਼ ਨੇ, ਜੇ ਆਪਾਂ ਉਹਨਾਂ ਦੀ ਗੱਲ ਕਰੀਏ ਤਾਂ ਉੱਥੇ ਮਜ਼ਦੂਰ ਦੀ ਵੀ ਉਨੀ ਇੱਜ਼ਤ ਹੈ ਤੇ ਉੱਥੇ ਬਿਜ਼ਨਸਮੈਨ ਦੀ ਵੀ ਇੱਜ਼ਤ ਉਨੀ ਹੈ। ਦੇਸ਼ ਤੇ ਹੁਣ ਵੀ ਹੈਗੇ ਹੀ ਨੇ ਧਰਤੀ ਤੇ। ਇਹ ਘਟੀਆ ਜਿਹੜੀ ਮਾਨਸਿਕਤਾ ਹੈ, ਕਈ ਵਾਰ ਲੋਕਾਂ ਦੇ ਲੰਮੇ ਸਮੇਂ ਤੋਂ ਉਹਨਾਂ ਦੇ ਜੀਵਨ ਦੇ ਵਿੱਚ ਘਰ ਕਰ ਜਾਂਦੀ ਹੈ। ਪਰ ਗੁਰੂ ਨਾਨਕ ਪਾਤਸ਼ਾਹ ਇਸ ਤਰ੍ਹਾਂ ਨਹੀਂ ਕਰਦੇ, ਉਹ ਤੇ ਮਾਣ ਹੀ ਗਰੀਬ ਨੂੰ ਦਿੰਦੇ ਨੇ। ਗੁਰਬਾਣੀ ਦੇ ਵਿੱਚ ਵੀ ਸਪਸ਼ਟ ਆਇਆ ਹੈ ਨਾ, ਨੀਚਾਂ ਅੰਦਰ ਨੀਚ ਜ਼ਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਵੱਡਿਆਂ ਦਾ ਅਰਥ ਹੈ ਇੱਥੇ ਜਿਹੜੇ ਅਹੰਕਾਰੀ ਲੋਕ ਨੇ, ਗੁਰੂ ਪਾਤਸ਼ਾਹ ਕਹਿੰਦੇ ਮੈਂ ਉਹਨਾਂ ਨਾਲ ਨਹੀਂ ਖੜਾ। ਤੇ ਇਹ ਕਹਿਣ ਦੀ ਗੱਲ ਨਹੀਂ, ਮਲਕ ਭਾਗੋ ਨੇ ਆਪਣੇ ਘਰ ਬੁਲਾਇਆ ਹੈ ਉਹਨਾਂ ਨੂੰ ਪ੍ਰਸ਼ਾਦੇ ਤੇ, ਉੱਥੇ ਨਹੀਂ ਗਏ ਪਾਤਸ਼ਾਹ। ਕਹਿਣ ਦੀ ਗੱਲ ਥੋੜ੍ਹਾ ਇਕੱਲੀ ਕਿ ਗੁਰਬਾਣੀ 'ਚ ਲਿਖਿਆ ਹੈ, ਉਹਨਾਂ ਨੇ ਕਰਕੇ ਵੀ ਵਿਖਾਇਆ ਹੈ। ਹਾਲਾਂਕਿ ਮਲਕ ਭਾਗੋ ਅਮੀਰ ਹੈ ਬੰਦਾ, ਉਹਦੇ ਘਰੇ ਜਾ ਸਕਦੇ ਨੇ, ਵਧੀਆ ਇੱਜ਼ਤ ਮਾਣ ਦੇ ਨਾਲ ਬੈਠਣ ਨੂੰ ਮਿਲੇਗਾ, ਪ੍ਰਸ਼ਾਦਾ ਪਾਣੀ ਮਿਲੇਗਾ, ਪਰ ਉਹ ਨਹੀਂ ਗਏ। ਉਹ ਗਰੀਬ ਨੂੰ ਇੱਜ਼ਤ ਦਿੰਦੇ ਨੇ। ਗਰੀਬ ਦਾ ਮਤਲਬ ਇਮਾਨਦਾਰ ਨੂੰ ਇੱਜ਼ਤ ਦਿੰਦੇ ਨੇ। ਤੇ ਉਹ ਭਾਈ ਲਾਲੋ ਜੀ ਦੇ ਘਰ ਗਏ ਨੇ। ਜਿੱਥੇ ਬੁਲਾਇਆ ਨਹੀਂ ਹੈ ਉੱਥੇ ਉਹਨਾਂ ਦੇ ਬੂਹੇ ਤੇ ਜਾ ਕੇ ਆਪ ਖੜੇ ਹੋ ਜਾਂਦੇ ਨੇ ਪਾਤਸ਼ਾਹ ਕਿ ਭਾਈ ਕੋਈ ਘਰੇ ਹੈ। ਇਹ ਹੈ ਗੁਰੂ ਨਾਨਕ ਦੀ ਵਡਿਆਈ। ਧੰਨ ਗੁਰੂ ਨਾਨਕ ਪਾਤਸ਼ਾਹ, ਜਿਹੜੇ ਨਿਮਾਣਿਆਂ ਨੂੰ ਮਾਣ ਬਖਸ਼ਦੇ ਨੇ, ਨਿਥਾਣਿਆਂ ਨੂੰ ਥਾਣ ਬਖਸ਼ਦੇ ਨੇ, ਜਿਨ੍ਹਾਂ ਦਾ ਕੋਈ ਓਟ ਆਸਰਾ ਨਹੀਂ ਹੁੰਦਾ ਉੱਥੇ ਓਟ ਬਸ ਬਖਸ਼ਦੇ ਨੇ, ਉੱਥੇ ਆਸਰਾ ਬਖਸ਼ਦੇ ਨੇ। ਇਹ ਗੁਰੂ ਨਾਨਕ ਦੇ ਘਰ ਦੀ ਬਖਸ਼ਿਸ਼ ਹੈ।
ਹੁਣ ਆਪ ਵੇਖੋ, ਮਲਕ ਭਾਗੋ ਬੁਲਾ ਰਿਹਾ ਏ, ਸਿਪਾਹੀ ਭੇਜ ਰਿਹਾ ਏ, ਮਿੰਨਤਾਂ ਕਰ ਰਿਹਾ ਏ ਕਿ ਮੇਰੇ ਬ੍ਰਹਮ ਭੋਜ ਤੇ ਆਓ, ਧੱਕੇ ਨਾਲ ਬੁਲਾਉਂਦਾ ਏ। ਉੱਥੇ ਪਾਤਸ਼ਾਹ ਜਾਂਦੇ ਨਹੀਂ ਤੇ ਇੱਕ ਪਾਸੇ ਬੁਲਾਇਆ ਵੀ ਨਹੀਂ, ਉੱਥੇ ਖੁਦ ਜਾ ਕੇ ਉੱਥੇ ਘਰ ਦੇ ਵਿੱਚ ਜਿੱਦਾਂ ਦਾ ਪ੍ਰਸ਼ਾਦਾ ਬਣਿਆ ਉਹ ਛਕ ਲਿਆ ਏ। ਇਹ ਕਿੱਡੀ ਵੱਡੀ ਬਖਸ਼ਿਸ਼ ਹੈ। ਤਾਂ ਸੰਸਾਰ ਹੈ ਜਿਹੜਾ ਭਾਈ, ਉਹ ਇੱਜ਼ਤ ਮਾਨ ਨਹੀਂ ਦਿੰਦਾ ਆਮ ਬੰਦੇ ਨੂੰ, ਪਰ ਗੁਰੂ ਨਾਨਕ ਇੱਜ਼ਤ ਦਿੰਦੇ ਨੇ। ਇੱਥੇ ਕੋਈ ਆ ਜਾਏ ਤਾਂ ਗੁਰੂ ਨਾਨਕ ਇੱਜ਼ਤ ਦੇਣਗੇ ਭਾਈ, ਗੁਰੂ ਨਾਨਕ ਸਾਹਿਬ ਪਾਤਸ਼ਾਹ ਆਪਣੀ ਗੋਦੀ ਦੇ ਵਿੱਚ ਬਿਠਾਉਣਗੇ। ਇਹ ਇਹ ਦਰਬਾਰ ਹੈ ਨਾ ਜਿਹੜਾ, ਇਹ ਗੁਰੂ ਨਾਨਕ ਪਾਤਸ਼ਾਹ ਦੀ ਗੋਦ ਹੈ, ਇਹ ਹੀ ਉਹਨਾਂ ਦੀ ਗੋਦ ਹੈ। ਇੱਥੇ ਬੈਠ ਕੇ ਜਦੋਂ ਉਹਨਾਂ ਦਾ ਉਪਦੇਸ਼ ਸੁਣਦੇ ਹਾਂ, ਉਹਨਾਂ ਦੀ ਬਾਣੀ ਨੂੰ ਮਾਣਦੇ ਹਾਂ, ਤਾਂ ਸਮਝ ਲਓ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਗੋਦ ਦੇ ਵਿੱਚ ਬੈਠੇ ਹਾਂ। ਉਹ ਇੱਜ਼ਤ ਦਿੰਦੇ ਨੇ ਸਾਨੂੰ, ਮਾਣ ਬਖਸ਼ਦੇ ਨੇ। ਤਾਂ ਗੁਰੂ ਪਾਤਸ਼ਾਹ ਵੀ ਉਸੇ ਹੀ ਸੰਦਰਭ ਦੇ ਵਿੱਚ ਕਿਤਨਾ ਪਿਆਰਾ ਬਿਆਨ ਕਰਦੇ ਨੇ। ਪਾਤਸ਼ਾਹ ਕਹਿੰਦੇ, ਸਾ ਬਿਧ ਤੁਮ ਹਰ ਜਾਣੋ ਆਪੇ। ਪਾਤਸ਼ਾਹ ਮੈਂ ਰੁਲਦਾ ਫਿਰ ਰਿਹਾ ਸਾਂ। ਇਹ ਬਚਨ ਕਿਹਨਾਂ ਦੇ ਨੇ? ਗੁਰੂ ਰਾਮਦਾਸ ਸਾਹਿਬ ਪਾਤਸ਼ਾਹ, ਜਿਨ੍ਹਾਂ ਨੂੰ ਬਚਪਨ ਦੇ ਵਿੱਚ ਪੁੱਛਿਆ ਨਹੀਂ ਗਿਆ, ਗਵਾਂਢੀਆਂ ਗਵਾਂਢੀਆਂ ਰਿਸ਼ਤੇਦਾਰਾਂ ਪਾਸੋਂ ਸਾਂਭਿਆ ਨਹੀਂ ਗਿਆ, ਤੇ ਉਹ ਗੁਰੂ ਨਾਨਕ ਦੇ ਘਰ ਦੇ ਵਿੱਚ ਆ ਗਏ ਨੇ ਤੇ ਉਹਨਾਂ ਨੂੰ ਭਾਈ ਸਾਂਭਿਆ, ਐਸਾ ਸਾਂਭਿਆ ਕਿ ਉਹੀ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਪੰਦਰਾਂ ਸੌ ਸੱਤਰ ਈਸਵੀ ਦੇ ਵਿੱਚ ਇੱਕ ਨਗਰ ਵਸਾਉਂਦੇ ਨੇ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦੇ ਹੁਕਮਾਂ ਦੇ ਅਨੁਸਾਰ। ਤੇ ਉਹ ਨਗਰ ਅੱਜ ਆਪ ਸਭ ਸਾਰੇ ਉਹਨਾਂ ਦਾ ਨਾਮ ਜਾਣਦੇ ਹੋ। ਪਹਿਲਾਂ ਤਾਂ ਸੀਗਾ ਭਾਈ ਗੁਰੂ ਕਾ ਚੱਕ, ਫਿਰ ਚੱਕ ਰਾਮਦਾਸਪੁਰ, ਫਿਰ ਰਾਮਦਾਸਪੁਰ ਹੋ ਗਿਆ, ਫਿਰ ਅੱਜ ਕੱਲ੍ਹ ਉਸ ਨਗਰ ਨੂੰ ਕਹਿੰਦੇ ਨੇ ਅੰਮ੍ਰਿਤਸਰ ਸਾਹਿਬ। ਉਹ ਨਗਰ ਉਹਨਾਂ ਵੱਲੋਂ ਵਸਾਇਆ ਗਿਆ ਜਿਨ੍ਹਾਂ ਨੂੰ ਬਚਪਨ ਦੇ ਵਿੱਚ ਪੁੱਛਿਆ ਨਹੀਂ ਸੀ ਗਿਆ। ਧੰਨ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ, ਉਹਨਾਂ ਦੇ ਹਿੱਸੇ ਕਿੰਨੀ ਵੱਡੀ ਵਡਿਆਈ ਆਈ ਹੈ ਕਿ ਇਹ ਗੁਰਬਾਣੀ ਦੀਆਂ ਪੰਕਤੀਆਂ ਕਿੰਨੀਆਂ ਮਹਾਨ ਨੇ ਕਿ ਭਾਈ ਉਹ ਅਕਾਲ ਪੁਰਖ ਪਰਮਾਤਮਾ ਨੀਚੋਂ ਊਚ ਕਰੇ ਮੇਰਾ ਗੋਬਿੰਦ। ਉਹ ਮੇਰਾ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੀਵੇਂ ਤੋਂ ਨੀਵੇਂ ਮਨੁੱਖ ਨੂੰ, ਭਾਵ ਕਿਸੇ ਵੀ ਹਾਲਾਤਾਂ ਦੇ ਵਿੱਚ ਹੋਵੇ ਮਨੁੱਖ, ਉਹਨੂੰ ਉੱਚਾ ਬਣਾ ਦਿੰਦੇ ਨੇ। ਭੇਖਾਰੀ ਤੇ ਰਾਜ ਕਰਾਵੇ ਰਾਜਾ ਤੇ ਭੇਖਾਰੀ, ਖਲ ਮੂਰਖ ਤੇ ਪੰਡਿਤ ਕਰਬੋ ਪੰਡਿਤ ਤੇ ਮੁਗਧਾਰੀ। ਕਹਿੰਦੇ ਭਿਖਾਰੀਆਂ ਤੋਂ ਵੀ ਉਹ ਅਕਾਲ ਪੁਰਖ ਪਰਮਾਤਮਾ ਰਾਜ ਕਰਵਾ ਦਿੰਦਾ ਏ, ਰਾਜ ਗੱਦੀਆਂ ਬਖਸ਼ ਦਿੰਦਾ ਏ। ਤੇ ਇਹ ਸੱਚੀ ਗੱਲ ਏ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੋਂ ਲੈ ਕਰਕੇ ਅਕਬਰ ਬਾਦਸ਼ਾਹ, ਬਾਬਰ ਚੱਲ ਰਿਹਾ ਸੀ। ਬਾਬਰ ਦੇ ਸਮੇਂ ਤੋਂ ਲੈ ਕਰਕੇ ਵੇਖ ਲਓ ਆਪ, ਭਾਵੇਂ ਕੋਈ ਵੀ ਬਾਦਸ਼ਾਹ ਸੀ ਸਮੇਂ ਦਾ, ਪਰ ਗੁਰੂ ਘਰ ਅੱਗੇ ਹਮੇਸ਼ਾ ਝੁਕਦਾ ਆਇਆ ਏ।
ਗੁਰੂ ਘਰ ਦੇ ਨਾਲ ਡਾਢਾ ਉਹਨਾਂ ਦਾ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਤੱਕ ਪ੍ਰੇਮ ਰਿਹਾ ਹੈ। ਉਹ ਤੋਂ ਬਾਅਦ ਹਾਲਾਂਕਿ ਰਾਜੇ ਇਹ ਬਦਲ ਜਾਂਦੇ ਨੇ, ਖੋਟੀ ਨੀਤ ਹੋ ਜਾਂਦੀ ਹੈ, ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਘਰ ਦੇ ਨਾਲ ਉਹਨਾਂ ਦਾ ਕੈਸਾ ਲਗਾਵ ਰਹਿੰਦਾ ਹੈ, ਕੈਸਾ ਪਿਆਰ ਰਹਿੰਦਾ ਹੈ, ਆਪ ਬਾਬਰ ਤੋਂ ਵੇਖ ਸਕਦੇ ਹੋ, ਅਕਬਰ ਤੋਂ ਵੇਖ ਸਕਦੇ ਹੋ, ਹਮਾਯੂ ਤੋਂ ਵੇਖ ਸਕਦੇ ਹੋ। ਤਾਂ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਪਾਤਸ਼ਾਹ ਸਾ ਬਿਧ ਤੁਮ ਹਰ ਜਾਣੋ ਆਪੇ, ਭਿਖਾਰੀਆਂ ਤੋਂ ਰਾਜੇ ਬਣਾ ਦਿੱਤਾ ਹੈ। ਤਾਂ ਗੁਰੂ ਪਾਤਸ਼ਾਹ ਬਣਾਉਂਦੇ ਨੇ। ਜੇ ਕੋਈ ਸੱਚਮੁੱਚ ਭਾਈ ਕਿਸੇ ਨੂੰ ਲੱਗਦਾ ਵੀ ਹੋਵੇ ਨਾ ਕਿ ਜ਼ਿੰਦਗੀ ਵਿੱਚ ਉਹਦਾ ਕੋਈ ਹਾਲ ਚਾਲ ਨਹੀਂ ਪੁੱਛ ਰਿਹਾ, ਕੋਈ ਆਸਰਾ ਨਹੀਂ ਬਣ ਰਿਹਾ, ਕੋਈ ਸੱਚੇ ਦਿਲੋਂ, ਬਿਲਕੁਲ ਸੱਚੇ ਦਿਲੋਂ ਕੋਈ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਨੂੰ ਆਪਣੇ ਜੀਵਨ ਵਿੱਚ ਧਾਰਨ ਕਰ ਲੇ, ਉਹਦੇ ਅਨੁਸਾਰ ਜਿਉਣਾ ਸ਼ੁਰੂ ਕਰ ਦੇਵੇ, ਤਾਂ ਸੱਚੀ ਗੱਲ ਹੈ, ਇਹ ਪੰਕਤੀਆਂ ਵਿੱਚ ਕਿਤੇ ਵੀ ਕੋਈ ਸ਼ੱਕ ਨਹੀਂ ਕਰਨਾ ਚਾਹੀਦਾ ਕਿ ਜਾ ਕੋ ਮੁਸ਼ਕਿਲ ਅਤ ਬਣੇ, ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ, ਸਭੈ ਭਜੋ ਆਸਰਾ ਚੁਕੇ ਸਭ ਅਸਰਾਓ, ਚਿੱਤ ਆਵੇ ਉਸ ਪਾਰ ਬ੍ਰਹਮ ਲੱਗੇ ਨ ਤਤੀ ਵਾਓ। ਇਹ ਪਾਤਸ਼ਾਹ ਕਿਰਪਾ ਕਰਦੇ ਨੇ, ਬਖਸ਼ ਦਿੰਦੇ ਨੇ। ਕਹਿੰਦੇ ਸਾਬਿਦ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ। ਮੈਂ ਰੁਲਦਾ ਫਿਰ ਰਿਹਾ ਸਾਂ ਪਾਤਸ਼ਾਹ। ਕਹਿੰਦੇ ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਮੈਂ ਬਲਿਹਾਰ ਜਾਂਦਾ ਹਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਤੋਂ, ਜਿਨ੍ਹਾਂ ਨੇ ਕਹਿੰਦੇ ਮੈਨੂੰ ਕੀੜੇ ਨੂੰ, ਮੈਨੂੰ ਕੀੜੇ ਵਰਗੇ ਇਨਸਾਨ ਨੂੰ ਬਾਦਸ਼ਾਹੀ ਥਾਪ ਦਿੱਤੀ ਹੈ, ਤਖਤ ਤੇ ਬਿਠਾ ਦਿੱਤਾ ਹੈ। ਧੰਨ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ। ਤੇ ਸੱਚਮੁੱਚ ਤਖਤ ਪ੍ਰਾਪਤ ਹੋਇਆ ਹੈ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਨੂੰ। ਤਾਂ ਹੀ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਲਈ ਇਹ ਸ਼ਬਦ ਵੀ ਉਚਾਰੇ ਗਏ ਕਿ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀ ਵਡਿਆਈ ਹੈ। ਸਦਾ ਹੀ ਗੁਰੂ ਪਾਤਸ਼ਾਹ ਨਾਲ ਜੁੜੇ ਰਹੀਏ, ਕਦੇ ਗੁਰੂ ਨਾਨਕ ਦੀ ਬਾਣੀ ਤੇ ਉਹਨਾਂ ਦੇ ਬੋਲਾਂ ਤੇ ਸ਼ੱਕ ਨਾ ਕਰੀਏ। ਜਦੋਂ ਸਾਡਾ ਮਨ ਡੋਲਦਾ ਹੈ ਤਾਂ ਇਹਦਾ ਅਰਥ ਹੈ ਅਸੀਂ ਗੁਰੂ ਨਾਨਕ ਦੀ ਬਾਣੀ ਤੇ ਸ਼ੱਕ ਕਰਦੇ ਹਾਂ, ਉਹਨਾਂ ਦੇ ਬਚਨਾਂ ਤੇ ਸ਼ੱਕ ਕਰਦੇ ਹਾਂ। ਨਾ ਭਾਈ, ਮਨ ਚਿੱਤ ਕਰਕੇ ਜੁੜ ਜਾਈਏ, ਪਾਤਸ਼ਾਹ ਭਾਈ ਬਖਸ਼ ਦਿੰਦੇ ਨੇ, ਦਿਆਲੂ ਨੇ, ਕਿਰਪਾਲੂ ਨੇ। ਆਪ ਸਭ ਦਾ ਧੰਨਵਾਦ। ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ, ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।